ਪੂਰੇ ਵਧੀਆ ਰੇਟ 'ਚ ਆਪਾਂ ਕੋਠੀ ਅੱਜ ਲੈ ਕੇ ਪਹੁੰਚੇ ਹਾਂ ਜੀ। ਵੀਡੀਓ 'ਚ ਤੁਸੀਂ ਸਾਰਾ ਕੁਝ ਦੇਖੋਗੇ, ਆਪਾਂ ਕੱਲੀ ਕੱਲੀ ਗੱਲਬਾਤ ਕਰਾਂਗੇ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ। ਤੁਸੀਂ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲ ਵੇਚਣ ਵਾਸਤੇ ਘਰ ਹੈ, ਕੋਠੀ ਹੈ, ਮਕਾਨ ਹੈ, ਆਪਣੇ ਕੋਲ ਵੀਡੀਓ ਜਾਣਕਾਰੀ ਫੋਟੋਆਂ ਭੇਜ ਕੇ ਫ੍ਰੀ 'ਚ ਐਡ ਲਗਵਾ ਸਕਦੇ ਹੋ। ਉੱਤੇ ਆਪਣਾ WhatsApp number ਤੁਹਾਨੂੰ ਮਿਲ ਗਿਆ ਹੋਊਗਾ 7380 ਪੂਰਾ 26173। ਜਿਹੜੇ ਮਾਲਕ ਨੇ ਕੋਠੀ ਦੇ, ਇਹਨਾਂ ਨੇ ਆਪਣੇ ਕੋਲੇ ਵੀਡੀਓ ਬਣਾ ਕੇ ਭੇਜੀ ਹੈ ਜੀ। ਵੀਡੀਓ ਜਿਹੜੀ ਇਹਨਾਂ ਨੇ ਬਣਾਈ ਹੈ ਬਹੁਤ ਵਧੀਆ ਬਣਾਈ ਹੈ। ਕੋਠੀ ਦਾ ਫਰੰਟ ਤੇ ਕਿੰਨਾ ਕੁ ਰਸਤਾ ਲੱਗਦਾ ਜੀ, ਮੇਨ ਗੇਟ, ਹਰ ਚੀਜ਼ ਇਹਨਾਂ ਨੇ ਦਿਖਾਇਆ। ਬਾਕੀ ਤੁਸੀਂ ਸਾਰਾ ਕੁਝ ਕਨਫਰਮ ਕਰ ਲਿਓ ਜੀ, ਸਾਰਾ ਕੁਝ ਤੁਹਾਨੂੰ ਵੀਡੀਓ ਰਾਹੀਂ ਦੇਖਣ ਨੂੰ ਮਿਲ ਜੂਗਾ। ਮਾਲਕ ਦੀ ਆਪਦੀ ਕੋਠੀ ਹੈ, ਰਿਹਾਇਸ਼ੀ ਕੋਠੀ ਹੈ ਜੀ। ਮਾਲਕ ਤੇ ਸਾਰਾ ਪਰਿਵਾਰ ਕੋਠੀ 'ਚ ਰਹਿ ਰਹੇ ਨੇ। ਵਧੀਆ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ। ਜਿੰਨਾ ਮਾਲਕ ਨੇ ਕੰਮ ਕਰਵਾਇਆ ਹੋਇਆ, ਜਿੰਨਾ ਵੀ ਕੰਮ ਕਰਵਾਇਆ ਹੋਇਆ ਵਧੀਆ ਕਰਵਾਇਆ ਹੋਇਆ ਜੀ। ਬਾਕੀ ਜਿੰਨਾ ਕੰਮ ਪੈਂਡਿੰਗ ਦੇ ਵਿੱਚ ਹਲੇ ਪਿਆਗਾ ਉਹ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਬਾਕੀ ਇਹਨਾਂ ਨੇ ਲਗਭਗ ਕੋਠੀ ਸਾਰੀ ਤਿਆਰ ਕਰਵਾਈ ਹੋਈ ਹੈ, ਬਾਕੀ ਦਾ ਕੰਮ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਹੀ ਜਾਊਗਾ ਜੀ। ਅੰਦਰੋਂ ਟੋਟਲ ਆਪਾਂ ਨੂੰ ਥੱਲੇ ਫਰਸ਼ ਦਾ ਕੰਮ ਮਿਲ ਜੂਗਾ। ਬਾਹਰ ਜਿਹੜਾ ਵਿਹੜਾ ਸੀਗਾ ਉਹਦੇ ਵਿੱਚ ਕੱਲੀਆਂ ਟਾਈਲਾਂ ਜਾਂ ਪੱਥਰ ਉਹ ਇਨ ਫਿਊਚਰ ਆਪਾਂ ਲਗਵਾ ਸਕਦੇ ਹਾਂ। ਬਾਕੀ ਬਾਹਰ ਦਾ ਜਿਹੜਾ ਪੱਥਰ ਦਾ ਕੰਮ ਹੈ ਜਾਂ ਟਾਈਲਾਂ ਦਾ ਉਹ ਹਲੇ ਰਹਿੰਦਾ ਹੈਗਾ। ਬਾਕੀ ਅੰਦਰ ਆਪਾਂ ਪਹੁੰਚ ਗਏ ਜੀ। ਅੰਦਰੋਂ ਲੋਬੀ ਆਪਾਂ ਨੂੰ ਖੁੱਲੀ ਡੁੱਲੀ ਦੇਖਣ ਨੂੰ ਮਿਲ ਜੂਗੀ। ਰਸੋਈ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲੂਗੀ, ਬਹੁਤ ਵੱਡੇ ਏਰੀਆ 'ਚ ਇਹਨਾਂ ਨੇ ਰਸੋਈ ਬਣਾਈ ਹੋਈ ਹੈ। ਤੇ ਸਾਰਾ ਕੁਝ ਆਪਾਂ ਤੁਹਾਨੂੰ ਬਾਕੀ ਵੀਡੀਓ 'ਚ ਦੱਸ ਵੀ ਰਹੇ ਹਾਂ ਜੀ ਤੇ ਸਾਰਾ ਕੁਝ ਵੀਡੀਓ 'ਚ ਆਪਾਂ ਦਿਖਾ ਵੀ ਰਹੇ ਹਾਂ ਜੀ। ਤੁਹਾਨੂੰ ਕੋਠੀ ਇਹ ਵਧੀਆ ਲੱਗੂਗੀ, ਪਸੰਦ ਆਊਗੀ ਤੇ ਗੱਲਬਾਤ ਤੁਸੀਂ ਮਾਲਕ ਨਾਲ ਆਪ ਹੀ ਕਰ ਲਿਓ ਜੀ। ਗੱਲਬਾਤ ਤੁਹਾਡੀ ਮਾਲਕ ਨਾਲ ਸਿੱਧੀ ਹੋ ਜੂਗੀ। ਮਾਲਕ ਦਾ ਮੋਬਾਈਲ ਨੰਬਰ, ਕਿੱਥੇ ਕੋਠੀ ਹੈ ਜੀ, ਸਾਰਾ ਕੁਝ ਤੁਹਾਨੂੰ ਮੈਂ ਦੱਸਦਾ। ਪਹਿਲਾਂ ਇੱਕ ਵਾਰੀ ਚੈੱਕ ਕਰੋ ਵੀਡੀਓ ਨੂੰ। ਬਾਕੀ ਟਾਈਲਾਂ ਦਾ ਕੰਮ ਕਿਚਨ ਦੇ ਅੰਦਰ ਜਿਹੜੀਆਂ ਕੰਧਾਂ ਤੇ ਟਾਈਲਾਂ ਲੱਗਦੀਆਂ ਹੁੰਦੀਆਂ ਉਹ ਲਗਵਾਉਣ ਵਾਲੀਆਂ ਪਈਆਂ ਜੀ। ਜਿਹੜਾ ਜਿਹੜਾ ਕੰਮ ਇਹਨਾਂ ਨੇ ਦੱਸਿਆ ਪੈਂਡਿੰਗ ਦੇ ਵਿੱਚ ਪਿਆਗਾ ਉਹ ਤੁਹਾਨੂੰ ਮੈਂ ਦੱਸ ਰਿਹਾ ਜੀ। ਗ੍ਰੇਨਾਈਟ ਪੱਥਰ ਲੱਗਿਆ ਹੋਇਆ, ਟੂਟੀਆਂ ਦਾ ਕੰਮ ਹੋਇਆ, ਬਾਕੀ ਰੰਗ ਰੋਗਨ ਦਾ ਕੰਮ ਤੁਸੀਂ ਦੇਖ ਰਹੇ ਹੋ। ਥੱਲੇ ਦੇਖ ਲਓ ਜੀ, ਸਾਰੇ ਕਿਤੇ ਆਪਾਂ ਨੂੰ ਮਾਰਬਲ ਪੱਥਰ ਲੱਗਿਆ ਹੋਇਆ ਮਿਲ ਜੂਗਾ ਲੋਬੀ 'ਚ। ਤੇ ਮੇਨ ਐਂਟਰੀ ਗੇਟ ਵਧੀਆ ਸੀਗਾ, ਮੇਨ ਗੇਟ ਵਧੀਆ ਸੀਗਾ। ਪਾਣੀ ਵਾਸਤੇ ਸਪਲਾਈ ਆਪਾਂ ਨੂੰ ਵਧੀਆ ਮਿਲ ਜੂਗੀ। ਮਾਲਕ ਨੇ ਦੱਸਿਆਗਾ ਪਾਣੀ ਦਾ ਪੂਰਾ ਵਧੀਆ ਪ੍ਰਬੰਧ ਹੈਗਾ। ਮਾਲਕ ਕਹਿੰਦੇ ਨੇ ਥੱਲੇ ਅੰਡਰਗਰਾਉਂਡ ਟੈਂਕੀ ਵੀ ਪੱਟੀ ਹੋਈ ਹੈ ਜੀ, 1000 ਲੀਟਰ ਥੱਲੇ ਰਹਿ ਜਾਂਦਾ ਤੇ ਉੱਪਰ ਵੀ 1000 ਲੀਟਰ ਦੀ ਟੈਂਕੀ ਹੈਗੀ। ਟੋਟਲ ਜੇ ਆਪਾਂ ਸੇਵ ਕਰੀਏ ਪਾਣੀ ਤਾਂ 2000 ਲੀਟਰ ਆਪਣੇ ਕੋਲੇ ਪਾਣੀ ਰਹਿੰਦੇ ਹੀ ਰਹਿੰਦੇ ਜੀ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ, ਗੱਲਬਾਤ ਆਪਾਂ ਸਾਰੀ ਕਰ ਰਹੇ ਹਾਂ ਤੇ ਕੰਮ ਜਿੰਨਾ ਮਾਲਕ ਨੇ ਕਰਵਾਇਆ ਹੋਇਆ ਉਹ ਵੀ ਤੁਸੀਂ ਦੇਖ ਰਹੇ ਹੋ ਜੀ। ਜਿੰਨਾ ਕੰਮ ਪੈਂਡਿੰਗ ਦੇ ਵਿੱਚ ਪਿਆਗਾ ਉਹ ਵੀ ਤੁਸੀਂ ਨਾਲ ਦੀ ਨਾਲ ਦੇਖ ਰਹੇ ਹੋ। ਥਾਂ ਤੁਹਾਨੂੰ ਪਤਾ ਲੱਗ ਹੀ ਗਈ ਸੀਗੀ ਵੀ ਥਾਂ ਕਿੰਨੀ ਹੈ। ਮਾਲਕ ਕਹਿੰਦੇ ਨੇ ਵੀ ਪੁਰਾਣੇ ਜਿਹੜੇ ਮਰਲੇ ਹੁੰਦੇ ਸੀਗੇ, ਪੁਰਾਣੇ 7.5 ਮਰਲੇ ਥਾਂ ਦੇ ਵਿੱਚ ਇੱਕ ਕੋਠੀ ਬਣੀ ਹੋਈ ਹੈ।
ਤੇ ਵਧੀਆ ਕੋਠੀ ਹੈ ਜੀ, ਵਧੀਆ ਏਰੀਆ, ਜਿੰਨੀ ਆਪਾਂ ਨੂੰ ਜਗ੍ਹਾ ਮਿਲੂਗੀ ਇਹਦੀ ਆਪਾਂ ਨੂੰ ਰਜਿਸਟਰੀ ਮਿਲ ਜੂਗੀ। ਤੇ ਜਿਹੜਾ ਰਸਤਾ ਲੱਗਦਾ ਸੀ ਖੁੱਲ੍ਹਾ ਡੁੱਲਾ ਰਸਤਾ ਲੱਗਦਾ ਕੋਠੀ ਨੂੰ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਕੋਠੀ ਹੈ ਜਿਹੜੀ ਇਹ ਪਸੰਦ ਆਊਗੀ, ਕੋਠੀ ਦਾ ਰੇਟ ਵੀ ਪਸੰਦ ਆਊਗਾ। ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਤੇ ਟੋਟਲ ਆਪਾਂ ਨੂੰ ਦੋ ਬੈੱਡਰੂਮ ਸੈੱਟ ਦੇਖਣ ਨੂੰ ਮਿਲ ਜਾਣਗੇ, ਵਧੀਆ ਬੈੱਡਰੂਮਸ ਆਪਾਂ ਨੂੰ ਮਿਲ ਜਾਣਗੇ। ਠੀਕ ਹੈ ਜੀ, ਬੈੱਡਰੂਮ ਖੁੱਲ੍ਹੇ ਡੁੱਲੇ ਬਣੇ ਹੋਏ ਨੇ। ਬਾਕੀ ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਜੀ। ਵੀਡੀਓ 'ਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਕਮਰੇ ਤੁਸੀਂ ਦੇਖ ਰਹੇ ਹੋ ਜੀ, ਕਮਰੇ ਤੁਸੀਂ ਆਪ ਹੀ ਚੈੱਕ ਕਰ ਲਓ, ਵਧੀਆ ਕਮਰੇ ਖੁੱਲ੍ਹੇ ਡੁੱਲੇ ਮਿਲ ਜਾਣਗੇ। ਰੰਗ ਦਾ ਕੰਮ ਦੇਖ ਲਓ ਜੀ, ਬਾਕੀ ਮਾੜਾ ਮੋਟਾ ਲਾਈਟਿੰਗ ਦਾ ਕੰਮ ਹਲੇ ਪਿਆ ਗਾ। ਮਾਲਕ ਕਹਿੰਦੇ ਨੇ ਵੀ ਅੱਧੀ ਫਿਟਿੰਗ ਵਗੈਰਾ ਇਹਨਾਂ ਨੇ ਕਰਵਾ ਰੱਖੀ ਆ, ਅੱਧਾ ਕੰਮ ਲਾਈਟਿੰਗ ਦਾ ਹੋਇਆ ਹੋਇਆ ਤੇ ਅੱਧਾ ਕੰਮ ਲਗਭਗ ਪਿਆ ਗਾ। ਤੇ ਬਾਕੀ ਤੁਸੀਂ ਮਾਲਕ ਨਾਲ ਗੱਲ ਕਰੋਗੇ ਤੁਹਾਨੂੰ ਸਾਰਾ ਕੁਝ ਮਾਲਕ ਕਨਫਰਮ ਕਰਵਾ ਦੇਣਗੇ। ਤੇ ਮਾੜੇ ਮੋਟੇ ਤਿੰਨ ਚਾਰ ਮਾਲਕ ਪੱਲੇ ਵੀ ਕਹਿੰਦੇ ਸੀਗੇ ਵੀ ਹਲੇ ਗੇਟ ਪੱਲੇ ਲੱਗਣ ਵਾਲੇ ਪਏ ਨੇ। ਠੀਕ ਹੈ ਜੀ, ਅੱਧੇ ਕੁ ਲੱਗੇ ਹੋਏ ਨੇ, ਅੱਧੇ ਕੁ ਮਾਲਕ ਕਹਿੰਦੇ ਆ ਵੀ ਪੈਂਡਿੰਗ ਦੇ ਵਿੱਚ ਪਏ ਨੇ। ਤੇ ਗੱਲਬਾਤ ਤੁਸੀਂ ਮਾਲਕ ਨਾਲ ਕਰ ਸਕਦੇ ਹੋ। ਬਾਕੀ ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਜਿਹੜੇ ਆਪ ਨੇ ਕੋਠੀ ਦੇ, ਇਹਨਾਂ ਨੇ 23 ਲੱਖ ਰੁਪਇਆ ਡਿਮਾਂਡ ਕੀਤੀ ਹੈ ਜੀ। 23 ਲੱਖ ਦੇ ਵਿੱਚੋਂ ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਕਰ ਲਾਂਗੇ, ਐਡਜਸਟਮੈਂਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। 23 ਲੱਖ ਰੁਪਇਆ ਕੋਈ ਫਿਕਸ ਰੇਟ ਨਹੀਂ ਹੈਗਾ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ। ਤੇ ਆਪਣੇ ਕੋਲੇ ਜਿਹੜੀ ਇਹ ਕੋਠੀ ਅੱਜ ਪਹੁੰਚੀ ਹੈ, ਖਾਸ ਨਵਾਂ ਸ਼ਹਿਰ ਏਰੀਆ 'ਚ ਪਹੁੰਚੀ ਹੈ ਜੀ, ਖਾਸ ਨਵਾਂ ਸ਼ਹਿਰ ਏਰੀਆ, ਨਹਿਰੂ ਗੇਟ, ਸਲੋਹ ਰੋਡ। ਜੇ ਕੋਠੀ ਦੇ ਆਪਾਂ ਨੇੜੇ ਦੀ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ ਰਾਧਾ ਸੁਆਮੀ ਜਿਹੜਾ ਸਤਸੰਗ ਘਰ ਹੈ ਜੀ, ਉਹ ਬਿਲਕੁਲ ਨਜ਼ਦੀਕੀ ਹੈ ਤੇ ਤੁਹਾਨੂੰ ਜਾ ਕੇ ਦੇਖਣਾ ਸੌਖਾ ਹੋ ਜੂਗਾ। ਤੁਹਾਨੂੰ ਪੂਰੀ ਜਾਣਕਾਰੀ ਮੈਂ ਦੇ ਹੀ ਰਿਹਾ ਜੀ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਪਹਿਲਾਂ ਕੋਈ ਗੱਲ ਕਰਨੀ ਹੈ ਤਾਂ ਮਾਲਕ ਨਾਲ ਪਹਿਲਾਂ ਵੀ ਗੱਲ ਕਰ ਸਕਦੇ ਹੋ। 88377 28299, 88377 ਤੇ 28299। ਤੇ ਤੁਹਾਨੂੰ ਵੀਡੀਓ 'ਚ ਨੰਬਰ ਮਿਲ ਗਿਆ ਹੋਊਗਾ ਜੀ, ਪੂਰਾ ਨੰਬਰ ਮਾਲਕ ਦਾ ਤੁਹਾਨੂੰ ਮੈਂ ਦੱਸ ਹੀ ਦਿੱਤਾ, ਪੂਰੀ ਜਾਣਕਾਰੀ ਤੁਹਾਨੂੰ ਮੈਂ ਦੇ ਰਿਹਾ ਜੀ। ਕੋਈ ਜਾ ਕੇ ਦੇਖਣਾ ਚਾਹੁੰਦਾ ਕੋਠੀ ਨੂੰ ਤਾਂ ਜਾ ਕੇ ਦੇਖ ਸਕਦੇ ਹੋ। ਨਵਾਂ ਸ਼ਹਿਰ ਮਾਲਕ ਦਾ ਏਰੀਆ, ਬਾਕੀ ਤੁਹਾਨੂੰ ਸਾਰਾ ਕੁਝ ਕਨਫਰਮ ਕਰਵਾਈ ਦਿੱਤਾ ਜੀ। ਜੇ ਤੁਸੀਂ ਕੋਠੀ ਨੂੰ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਆਪ ਵੀ ਜਾ ਕੇ ਦੇਖ ਸਕਦੇ ਹੋ। ਜਾਣ ਤੋਂ ਪਹਿਲਾਂ ਇੱਕ ਵਾਰੀ ਮਾਲਕ ਨਾਲ ਗੱਲ ਕਰ ਲਿਓ ਜੀ। ਮਾਲਕ ਨਾਲ ਪੂਰੀ ਗੱਲਬਾਤ ਹੋ ਗਈ, ਉਹ ਤੋਂ ਬਾਅਦ ਮਾਲਕ ਨੂੰ ਟਾਈਮ ਦੇ ਦਿਓ ਤੇ ਟਾਈਮ ਦੇਣ ਤੋਂ ਬਾਅਦ ਜਾ ਕੇ ਤੇ ਫਿੱਟ ਬਹਿੰਦੀ ਹੈ ਕੋਠੀ, ਉਹ ਤੋਂ ਬਾਅਦ ਡੀਲ ਕਰ ਲਿਓ ਜੀ। ਠੀਕ ਹੈ ਜੀ, ਬਾਕੀ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ। ਨਵਾਂ ਸ਼ਹਿਰ ਏਰੀਆ 'ਚੋਂ ਆਪਣੇ ਕੋਲੇ ਬਾਕੀ ਕਾਫੀ ਕਮੈਂਟਸ ਆਏ ਸੀਗੇ, ਨਵੇਂ ਸ਼ਹਿਰ ਏਰੀਆ 'ਚੋਂ ਤੁਹਾਡੇ ਖਾਤਰ ਆਪਾਂ ਕੋਠੀ ਅੱਜ ਇਹ ਲੈ ਕੇ ਪਹੁੰਚੇ ਹਾਂ ਜੀ। ਬਾਕੀ ਕੋਠੀ ਪਸੰਦ ਆਈ ਆ, ਵਧੀਆ ਲੱਗੀ ਆ ਕੋਠੀ, ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ, ਲਾਈਕ ਕਰਨਾ ਨਾ ਭੁੱਲਿਓ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ।
ਤੇ ਹਰ ਰੋਜ਼ ਆਪਾਂ ਨਵੀਂ ਵੀਡੀਓ ਅਲੱਗ-ਅਲੱਗ ਏਰੀਆ ਚੋਂ ਲੈ ਕੇ ਆਉਂਦੇ ਰਹਿੰਦੇ ਹਾਂ। ਆਪਣੇ ਕੋਲੇ ਹੋਰ ਵੀ ਬਹੁਤ ਸਾਰੀਆਂ ਕੋਠੀਆਂ ਤੇ ਘਰ ਮਕਾਨ ਆਏ ਪਏ ਆ ਜੀ। ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਤੁਹਾਨੂੰ ਚਾਹੀਦਾ, ਕਮੈਂਟ ਵੀ ਨਾਲ ਦੀ ਨਾਲ ਜ਼ਰੂਰ ਕਰ ਦਿਓ। ਬਾਕੀ ਵੀਡੀਓ ਪਸੰਦ ਆਈ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ, ਤਾਂ ਹਰ ਰੋਜ਼ ਜੇ ਤੁਸੀਂ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਜੀ, ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਕੇ ਆਪਣੇ WhatsApp number ਤੇ, WhatsApp number ਆਪਣਾ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ, 738000 ਪੂਰਾ 26173। ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ। ਜਿੰਨਾ ਕੰਮ ਆਪਾਂ ਕਰਦੇ ਹਾਂ ਸਾਰਾ ਫ੍ਰੀ ਦੇ ਵਿੱਚ ਹੀ ਕਰਦੇ ਹਾਂ। ਬਾਕੀ ਤੁਸੀਂ ਆਪਦਾ ਪਿਆਰ ਬਣਾ ਕੇ ਰੱਖਿਆ ਕਰੋ ਚੈਨਲ ਤੇ, ਤੁਹਾਡੇ ਕਰਕੇ ਜੀ ਸਾਰਾ ਕੁਝ। ਤੁਸੀਂ ਪਿਆਰ ਦਿੰਦੇ ਹੋ ਚੈਨਲ ਨੂੰ, ਵੀਡੀਓ ਨੂੰ, ਤਾਂ ਹੀ ਆਪਾਂ ਵੀਡੀਓ ਲੈ ਕੇ ਡੇਲੀ ਆਉਂਦੇ ਰਹਿੰਦੇ ਹਾਂ ਜੀ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਕਿੰਨੇ ਰੇਟ ਦੇ ਵਿੱਚ ਚਾਹੀਦਾ, ਕਰੋ ਕਮੈਂਟ, ਮੈਂ ਤੁਹਾਡੇ ਕਮੈਂਟ ਦੀ ਉਡੀਕ ਕਰਦਾ ਜੀ। ਬਾਕੀ ਐਡ ਕਰਵਾਉਣੀ ਹੈ ਜੀ ਤਾਂ ਫ੍ਰੀ 'ਚ ਆਪਾਂ ਕੰਮ ਕਰਦੇ ਹਾਂ, ਭੇਜੋ ਆਪਣੇ ਕੋਲੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।